Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਸਾਂਝੀ ਇੱਕ ਕਾਰਵਾਈ ਕੀਤੀ ਸਾਰਿਆਂ ਨੇ ਰਲ ਕੇ ਔਰ ਐਜ਼ ਅ ਟੀਮ ਅਸੀਂ ਇਹ ਕਾਰਵਾਈ ਰਾਤ ਕੱਲ ਦੁਪਹਿਰ ਤੋਂ ਸ਼ੁਰੂ ਕੀਤੀ ਔਰ ਇਹਦੇ ਵਿੱਚ ਅ, ਫਾਜ਼ਿਲਕਾ ਪੁਲਿਸ ਨੂੰ ਅ, ਇੱਕ ਅੱਛੀ ਸਫਲਤਾ ਪ੍ਰਾਪਤ ਹੋਈ ਹੈ, ਜਿਹਦੇ ਵਿੱਚ ਜਿਹੜੇ ਕਿਲਰਸ ਹੈ ਉਹ ਆਈਡੈਂਟੀਫਾਈ ਹੋ ਚੁੱਕੇ ਨੇ ਔਰ ਅ, ਜਿਹੜੇ ਦੋ ਬੰਦੇ ਇਸ ਅ, ਘਟਨਾ ਦੇ ਵਿੱਚ ਸ਼ਾਮਿਲ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ। ਬਟ ਐਜ਼ ਆਫ ਨਾਓ ਕੋਈ ਪੁਰਾਣਾ ਥ੍ਰੈਟ ਇਹਨਾਂ ਨੂੰ ਆਇਆ ਨਹੀਂ ਮਿਲਿਆ। ਮੈਂ ਜਦੋਂ Abohar ਆਇਆ, ਇਹਦੇ ਬਾਅਦ ਮੈਂ ਜਗ੍ਹਾ ਦੀ ਜਿੱਥੇ ਸੀਨ ਆਫ ਅਕਰੈਂਸ ਸੀ ਉਹਦਾ ਮੁਲਾਹਜ਼ਾ ਕੀਤਾ। ਉਸ ਦੇ ਬਾਅਦ ਪਰਿਵਾਰ ਨੂੰ ਮਿਲ ਕੇ ਇੱਥੇ ਆਇਆ। ਸਾਰੇ ਅਫਸਰਾਂ ਨਾਲ ਇੱਕ ਅ, ਜਿਹੜੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਕੱਲ Abohar ਵਿਖੇ ਇੱਕ ਬਹੁਤ ਅ, ਦੁਖਦ ਘਟਨਾ ਵਾਪਰੀ, ਜਦੋਂ ਕਿ ਇੱਥੇ ਦੇ ਇੱਕ ਬਹੁਤ ਅ, ਉੱਘੇ ਬਿਜ਼ਨਸਮੈਨ ਸੰਜੇ ਵਰਮਾ ਜੀ ਦਾ ਅ, ਕਤਲ ਕਰ ਦਿੱਤਾ ਗਿਆ ਔਰ ਇਸ ਇਨਸੀਡੈਂਟ ਦੇ ਬਾਅਦ ਪੁਲਿਸ ਨੇ ਇਮੀਡੀਏਟਲੀ ਪਰਚਾ ਦਰਜ ਕਰਦਿਆਂ ਹੋਇਆਂ ਔਰ ਅ, ਇੱਕ ਕਾਰਵਾਈ ਸ਼ੁਰੂ ਕੀਤੀ ਔਰ ਇਸ ਕਾਰਵਾਈ ਦੇ ਦੌਰਾਨ ਅ, ਸਾਡੇ ਜਿੰਨੇ ਵੀ ਪੰਜਾਬ ਪੁਲਿਸ ਦੇ ਵਿੰਗਸ ਹੈਗੇ ਆ, ਉਹ ਸਾਰਿਆਂ ਨੇ ਸਾਂਝੀ ਇੱਕ ਕਾਰਵਾਈ ਕੀਤੀ।
ਜੀ, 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 ਪੀ ਸੀ ਅਰਪਿਤ ਸ਼ੁਕਲਾ, ਏਡੀਜੀਪੀ।
ਸਾਰਿਆਂ ਨੇ ਰਲ ਕੇ ਔਰ ਐਜ਼ ਅ ਟੀਮ ਅਸੀਂ ਇਹ ਕਾਰਵਾਈ ਰਾਤ ਕੱਲ ਦੁਪਹਿਰ ਤੋਂ ਸ਼ੁਰੂ ਕੀਤੀ ਔਰ ਇਹਦੇ ਵਿੱਚ ਅ, ਫਾਜ਼ਿਲਕਾ ਪੁਲਿਸ ਨੂੰ ਅ, ਇੱਕ ਅੱਛੀ ਸਫਲਤਾ ਪ੍ਰਾਪਤ ਹੋਈ ਹੈ, ਜਿਹਦੇ ਵਿੱਚ ਜਿਹੜੇ ਕਿਲਰਸ ਹੈ ਉਹ ਆਈਡੈਂਟੀਫਾਈ ਹੋ ਚੁੱਕੇ ਨੇ ਔਰ ਅ, ਜਿਹੜੇ ਦੋ ਬੰਦੇ ਇਸ ਅ, ਘਟਨਾ ਦੇ ਵਿੱਚ ਸ਼ਾਮਿਲ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ ਔਰ ਅ, ਅੱਗੇ ਦੀ ਤਫਤੀਸ਼ ਜਾਰੀ ਹੈ ਔਰ ਅ, ਅੱਗੇ ਜੋ ਵੀ
ਜਿਹੜੇ ਜਿਹੜੇ ਬੰਦੇ ਗ੍ਰਿਫਤਾਰ ਹੋਏ ਜੀ, ਉਹਨਾਂ ਦਾ ਕੀ ਨਾਮ ਹੈ ਜੀ? ਕਿੱਥੋਂ ਦੇ ਰਹਿਣ ਵਾਲੇ ਹੈ?
ਅ, ਜਿਹੜੇ ਬੰਦੇ ਗ੍ਰਿਫਤਾਰ ਹੋਏ ਆ, ਇੱਕ ਤਾਂ ਹੈ ਅ, ਜੀ ਸਰ, ਜੀ ਸਰ।
ਯੈਸ ਯੈਸ, ਇਹ ਹਾਂ ਰਾਮ ਰਤਨ
ਹਾਂ, ਇੱਕ ਰਾਮ ਰਤਨ son of Ramesh Kumar, resident of Patiala ਔਰ ਦੂਸਰਾ ਹੈ ਜਸਪ੍ਰੀਤ ਸਿੰਘ son of Harjeet Singh, resident of Mardanpur.
Sir, ਇਹਨਾਂ ਦਾ ਕੀ ਰੋਲ ਸੀਗਾ? ਇਹ ਮਰਡਰ ਗੋਲੀਆਂ ਚਲਾਉਣ ਸੀ ਜਾਂ ਕੋਈ ਹੋਰ ਚੀਜ਼?
ਇਹ ਅਜੇ ਅਸੀਂ ਅ, ਤੁਹਾਨੂੰ ਜਿਹੜੀ ਵੀ ਡਿਟੇਲਸ ਹੋਣਗੀਆਂ ਤੁਹਾਡੇ ਨਾਲ ਜਲਦੀ ਸਾਂਝੀ ਕਰਾਂਗੇ। ਅ, ਇਹ ਦੋ ਬੰਦਿਆਂ ਦੀ ਅਜੇ ਇੰਟਰੋਗੇਸ਼ਨ ਔਰ ਅੱਗੇ ਦੀ ਇਨਵੈਸਟੀਗੇਸ਼ਨ ਜਾਰੀ ਹੈ। ਅ, ਜਦੋਂ ਇਸ ਦਾ ਹੋਰ ਖੁਲਾਸਾ, ਸਾਡੀ ਟੀਮਾਂ ਹੋਰ ਕਈ ਪਾਸੇ ਸਟੇਟ ਦੇ ਵਿੱਚ ਗਈਆਂ ਹੋਈਆਂ ਨੇ, ਸੋ ਇਸ ਦੇ ਬਾਅਦ ਜੋ ਵੀ ਸਾਨੂੰ ਇਤਲਾਹ ਮਿਲੇਗੀ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ।
ਸਰ, ਸ਼ੱਕ ਦੇ ਉੱਪਰ ਪਰਚਾ ਦਰਜ ਕੀਤਾ ਗਿਆ ਹੈ।
ਸਰ, ਇਹਨਾਂ ਬੰਦਿਆਂ ਦੀ ਭੂਮਿਕਾ ਕੀ ਸੀਗੀ ਜੀ?
ਸ਼ੱਕ ਤੇ ਸ਼ੱਕ ਤੇ ਦਾ ਕੀ ਸੀਗਾ ਜੀ?
ਭੂਮਿਕਾ ਕੀ ਸੀਗੀ ਸਰ ਇਹਨਾਂ ਦੀ?
ਮੈਂ ਦੱਸ ਰਿਹਾ, ਅਜੇ ਜਦੋਂ ਤੱਕ ਸਾਰੇ ਫੜੇ ਨਹੀਂ ਜਾਂਦੇ ਉਦੋਂ ਤੱਕ ਅਸੀਂ ਥੋੜਾ ਜਿਹਾ ਰਿਸਟ੍ਰੇਂਟ ਰੱਖ ਰਹੇ ਹਾਂ ਕਿ ਅਸੀਂ ਤੁਹਾਨੂੰ ਗੱਲਾਂ ਡਾਈਵਲਜ ਨਹੀਂ ਕਰ ਰਹੇ, because
ਸਰ sir ਜੋ
ਇਹ ਗ੍ਰਿਫਤਾਰੀ ਹੋਈ ਕਿੱਥੋਂ ਹੈ ਜੀ?
ਇਹ ਅਜੇ ਸਾਰਾ ਮੈਂ ਤੁਹਾਨੂੰ ਸਿਰਫ ਬੰਦਿਆਂ ਦੇ ਨਾਂ ਦੱਸਤੇ ਆ, ਬਾਕੀ ਕਿਸ ਤਰ੍ਹਾਂ ਹੋਇਆ, ਕੀ ਗੱਲ ਬਣੀ, ਇਹ ਸਾਰੀ ਚੀਜ਼ਾਂ ਅਸੀਂ ਛੇਤੀ ਤੁਹਾਡੇ ਸਾਹਮਣੇ ਲਿਆਵਾਂਗੇ।
ਸਰ, ਇਹ ਕਲੀਅਰ ਤਾਂ ਕਰ ਦਿਓ ਵੀ ਫਰੋਤੀ ਨੂੰ ਲੈ ਕੇ ਸੀ ਜਾਂ ਕਿਸ ਨੂੰ ਲੈ ਕੇ?
ਇਹ ਵੀ ਐਂਗਲ ਅਸੀਂ ਸਾਰੇ ਐਂਗਲਸ ਦੇਖ ਰਹੇ ਹਾਂ, ਬਟ ਐਜ਼ ਆਫ ਨਾਓ ਕੋਈ ਪੁਰਾਣਾ ਥ੍ਰੈਟ ਇਹਨਾਂ ਨੂੰ ਆਇਆ ਨਹੀਂ ਮਿਲਿਆ। ਮੈਂ ਜਦੋਂ Abohar ਆਇਆ, ਇਹਦੇ ਬਾਅਦ ਮੈਂ ਜਗ੍ਹਾ ਦੀ ਜਿੱਥੇ ਸੀਨ ਆਫ ਅਕਰੈਂਸ ਸੀ ਉਹਦਾ ਮੁਲਾਹਜ਼ਾ ਕੀਤਾ। ਉਸ ਦੇ ਬਾਅਦ ਪਰਿਵਾਰ ਨੂੰ ਮਿਲ ਕੇ ਇੱਥੇ ਆਇਆ। ਸਾਰੇ ਅਫਸਰਾਂ ਨਾਲ ਇੱਕ ਜਿਹੜੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਸਾਡੇ ਡੀਆਈਜੀ ਫਿਰੋਜ਼ਪੁਰ ਰੇਂਜ, ਐਸਐਸਪੀ ਫਾਜ਼ਿਲਕਾ ਔਰ ਮੇਰੇ ਨਾਲ ਨੇ ਡੀਆਈਜੀ ਏਜੀਟੀਐਫ ਚੌਹਾਨ ਸਾਹਿਬ, ਇਹ ਸਾਰੇ ਰਲ ਕੇ ਔਰ ਜਿਹੜੀ ਸਾਡੀ ਹੋਰ ਵੀ ਏਜੰਸੀਜ਼ ਹੈ, ਸਾਰੇ ਰਲ ਕੇ ਸਾਡਾ ਇੱਕ ਪ੍ਰਯਤਨ ਹੈ ਕਿ ਅਸੀਂ ਬਹੁਤ ਛੇਤੀ ਤੁਹਾਨੂੰ ਇਹ ਸਾਰਾ ਸਾਰੀ ਕਹਾਣੀ ਕਲੀਅਰ ਕਰਕੇ ਤੁਹਾਡੇ ਅੱਗੇ ਰੱਖਾਂਗੇ।
ਸਰ
ਸਰ ਕਿੰਨੇ ਲੋਕ ਇਨਵੋਲਵ, ਕਿੰਨੇ ਲੋਕ ਸੀ ਜੀ?
ਮੈਂ ਮੈਂ ਦੱਸਿਆ ਨਾ, ਇਹ it is a part of investigation, ਇਸ ਕਰਕੇ ਅਸੀਂ ਅਜੇ ਜ਼ਿਆਦਾ ਡਾਈਵਲਜ ਕਰਨਾ ਠੀਕ ਨਹੀਂ ਹੈ।
ਸਰ ਜਿਹੜਾ ਇੱਕ ਇੱਕ।
ਅਸੀਂ ਛੇਤੀ ਦੱਸਾਂਗੇ।